ਦੱਸਦੇ ਕਿ ਖੁਰਾਕ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਣਕ ਦੀ ਖਰੀਦ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਅਪ੍ਰੈਲ ਤੋਂ ਮੰਡੀਆਂ ਵਿੱਚ ਬਹੁਤ ਸੁਚੱਜੇ ਪ੍ਰਬੰਧਾਂ ਹੇਠ ਹੋ ਰਹੀ ਕਣਕ ਦੀ ਖਰੀਦ। ਹੁਣ ਤੱਕ ਮੰਡੀਆਂ ਵਿੱਚ ਇੱਕ ਸੌ ਚੌਦਾਂ ਲੱਖ ਮੀਟ੍ਰਿਕ ਟਨ ਕਣਕ ਦੀ ਹੋਈ ਹੈ। ਤਾਂ ਉੱਥੇ ਹੀ ਦੱਸਦੇ ਕਿ ਜਿਸ ਵਿੱਚੋਂ ਇੱਕ ਸੌ ਗਿਆਰਾਂ ਲੱਖ ਮੀਟ੍ਰਿਕ ਟਨ ਕਣਕ ਦੀ ਹੋ ਚੁੱਕੀ ਹੈ ਖਰੀਦ। ਦੱਸ ਦਈਏ ਇੱਕ ਸੌ ਤਿੰਨ ਲੱਖ ਮੀਟ੍ਰਿਕ ਟਨ ਕਣਕ ਪੰਜਾਬੀ ਦੀਆਂ ਸਰਕਾਰੀ ਏਜੰਸੀਆਂ ਅਤੇ ਅੱਠ ਲੱਖ ਮੀਟ੍ਰਿਕ ਟਨ ਕਣਕ ਵਪਾਰੀ ਵਰਗ ਦੀ ਖਰੀਦ। ਫਸਲ ਦੀ ਬਣਦੀ ਰਕਮ ਦੱਸਦੀ ਕਿ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਕੀਤੀ ਜਾ ਚੁੱਕੀ ਹੈ। ਤੇ ਉੱਥੇ ਅਦਾਇਗੀ ਮਾਨ ਸਰਕਾਰ ਦੇ ਵਾਅਦੇ ਅਨੁਸਾਰ ਘੱਟ ਸਮੇਂ ਦੇ ਵਿੱਚ ਫਸਲ ਦੀ ਖਰੀਦ ਤੇ ਚੌਵੀ ਘੰਟੇ 'ਚ ਰਕਮ ਦੀ ਅਦਾਇਗੀ ਨੂੰ ਬਣਾਇਆ ਯਕੀਨੀ।
ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਸਰਕਾਰੀ ਖਰੀਦ ਦਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ, ਜਿਹੜੇ ਪ੍ਰਬੰਧ ਅਸੀਂ ਕੀਤੇ ਆ, ਉਹਦਾ ਥੱਲੇ ਜਾ ਕੇ ਮੰਡੀ ਮੰਡੀ ਜਾ ਕੇ, ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ, ਉਹਦੀ ਫੀਡਬੈਕ ਵੀ ਲਈ ਹੈ। ਸੋ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਅੱਜ ਪੂਰਾ ਇੱਕ ਮਹੀਨਾ, ਕਿਉਂਕਿ ਪਹਿਲੀ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ। ਸੋ ਪ੍ਰੋਕਿਉਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ ਉਹ ਫੀਲਡ ਚੋਂ ਦੇਖਣ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ। ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਲਗਭਗ ਚੌਂਤੀ ਲੱਖ ਹੈਕਟੇਅਰ ਰਕਬਾ ਪੰਜਾਬ ਦਾ, ਜਿਹਦੇ ਵਿੱਚ ਕਿਸਾਨ ਕਣਕ ਦੀ ਬਿਜਾਈ ਕਰਦਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਇੱਕ ਸੌ ਚੌਦਾਂ ਲੱਖ ਐਮਟੀ ਇੱਕ ਸੌ ਚੌਦਾਂ ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ ਇੱਕ ਸੌ ਗਿਆਰਾਂ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਸਾਡੀਆਂ ਵੱਖ-ਵੱਖ ਜਿਹੜੀਆਂ ਏਜੰਸੀਜ਼ ਨੇ। ਔਰ ਇਹਦੇ ਵਿੱਚੋਂ ਖਰੀਦੀ ਹੋਈ ਇੱਕ ਸੌ ਗਿਆਰਾਂ ਲੱਖ ਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ। ਭਾਵ ਅੱਜ ਅਸੀਂ ਇੱਕ ਸੌ ਦਾ ਅੰਕੜਾ ਪਾਰ ਕੀਤਾ, ਇੱਕ ਸੌ ਲੱਖ ਐਮਟੀ ਦਾ। ਸੋ ਇੱਕ ਸੌ ਗਿਆਰਾਂ ਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ ਅੱਠ ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਵੀ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ। ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਹੈ, ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਏ ਐਮਐਸਪੀ ਦੇ ਮੁਤਾਬਕ, ਜਿਹੜੀ ਚੌਵੀ ਸੌ ਪੱਚੀ ਰੁਪਏ ਐਮਐਸਪੀ ਆ, ਉਹ ਅਸੀਂ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਆ। ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਅ, ਮਾਨ ਸਾਹਿਬ ਦਾ ਅ, ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਤਾਂ ਚੱਕਾਂਗੇ, ਪਰ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਆ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ। ਅ, ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ। ਸੋ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਜਿਹੜੇ ਬਣਦੀ ਉਹਦੀ ਐਮਐਸਪੀ ਹੈ, ਉਹ ਉਹਦੇ ਖਾਤੇ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ। ਸੋ ਅ, ਲਗਭਗ ਛੇ ਲੱਖ ਅਠਾਈ ਹਜ਼ਾਰ ਛੇ ਸੌ ਚੁਹੱਤਰ ਕਿਸਾਨ ਜਿਹੜਾ ਕੱਲ੍ਹ ਤੱਕ ਮੰਡੀ 'ਚ ਆਇਆ, ਛੇ ਲੱਖ ਅਠਾਈ ਹਜ਼ਾਰ ਛੇ ਸੌ ਚੁਹੱਤਰ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੀ ਜਿਣਸ ਲੈ ਕੇ। ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ, ਇਹਦੇ ਵਿੱਚੋਂ ਤਰਤਾਲੀ ਪੁਆਇੰਟ ਬੱਤੀ ਲੱਖ ਐਮਟੀ ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਹਾਂ। ਸੋ ਅ, ਮੈਂ ਕਹਿ ਸਕਦਾ ਕਿ ਅ, ਮੋਟੇ ਤੌਰ ਤੇ ਅ, ਜਿਹੜੀ ਕਿਸਾਨ ਦੀ ਚਿੰਤਾ ਜਾਂ ਕਿਸਾਨ ਦੀ ਅ, ਹਿੱਤ ਜਿਹੜੇ ਮੰਗ ਕਰਦੇ ਆ, ਉਹ ਦੋ ਹੀ ਹੁੰਦੇ ਆ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਜ਼ਿਆਦਾ ਸਮਾਂ ਬਹਿਣੇ ਨਾ ਪਵੇ, ਉਹ ਜਲਦੀ ਮੰਡੀ ਤੋਂ ਫਾਰਗ ਹੋ ਜੇ। ਸੈਕੰਡ, ਉਹਦੀ ਖਰੀਦੀ ਗਈ ਜਿੰਸ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜੇ। ਇਹ ਦੋਵੇਂ ਗੱਲਾਂ ਅ, ਬੜੀਆਂ ਰੋਸ਼ਨ ਨੇ, ਬੜੀਆਂ ਮੈਰਿਟ ਦੇ ਉੱਤੇ ਆ।